ਪਹਿਲਗਾਮ ਹ.ਮ.ਲੇ ਦੇ ਰੋਸ ਵਜੋਂ ਸਮੂਹ ਮਸੀਹ ਭਾਈਚਾਰੇ ਨੇ ਕਪੂਰਥਲਾ ਵਿਖੇ candlemarch ਕੱਢਿਆ। ਡੀਸੀ ਚੌਂਕ ਚਰਚ ਤੋਂ ਸ਼ੁਰੂ ਹੋ ਕੇ ਇਹ candlemarch bus stand road, Satnarayan ਬਾਜ਼ਾਰ, ਸ਼ਹੀਦ ਭਗਤ ਸਿੰਘ ਚੌਂਕ ਪਹੁੰਚਿਆ, ਜਿੱਥੇ ਕਿ ਸ਼ਹੀਦਾਂ ਦੀ ਯਾਦ ਵਿੱਚ ਕੈਂਡਲ ਜਗਾ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਮਾਰਚ ਵਿੱਚ ਸ਼ਾਮਲ ਹੋਏ ਵੱਖ-ਵੱਖ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਲੋਕਾਂ ਨੇ ਇਸ ਘਟਨਾ ਦੀ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਾ ਕਰਦਿਆਂ ਕੇਂਦਰ ਸਰਕਾਰ ਤੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਦੇਖੋ, ਅੱਜ ਮਸੀਹ ਭਾਈਚਾਰੇ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਔਰ ਉਹਨਾਂ ਦੇ ਨਾਲ ਸਮੁੱਚਾ ਸਮਾਜ ਅੱਜ ਸੜਕਾਂ ਤੇ ਖੜਾ, ਹਿੰਦੁਸਤਾਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰਾ ਸਮਾਜ ਇਕੱਠਾ ਹੋਇਆ ਪਿਆ ਵਾ ਔਰ ਪਾਕਿਸਤਾਨ ਮੁਰਦਾਬਾਦ ਦੇ ਨਾਰੇ ਪੂਰੇ ਹਿੰਦੁਸਤਾਨ 'ਚ ਨਹੀਂ ਬਲਕਿ ਪੂਰੀ ਦੁਨੀਆ ਵਿੱਚ ਲੱਗ ਰਹੇ ਆ। ਸੋ ਮਸੀਹ ਭਾਈਚਾਰੇ ਦੇ ਨਾਲ ਖੜੇ ਹੋ ਕੇ ਅੱਜ ਸੁਨੇਹਾ ਦਿੱਤਾ ਗਿਆ ਪਾਕਿਸਤਾਨ ਦੇ ਖਿਲਾਫ ਕਿ ਜੇ ਕਿਤੇ ਤੁਸੀਂ ਆਪਣੀਆਂ ਆਦਤਾਂ ਨਾ ਸੁਧਾਰੀਆਂ ਤੇ ਤੁਹਾਡਾ ਹਸ਼ਰ ਬਹੁਤ ਮਾੜਾ ਹੋਊਗਾ। ਸੋ ਪੂਰੇ ਹੀ ਇਹ ਲਹਿਰ ਆ ਜਿਹੜੀ ਹਿੰਦੁਸਤਾਨ ਦੇ ਵਿੱਚ ਆਈ ਹੋਈ ਆ।
ਸਾਰਿਆਂ ਨੂੰ ਜੈ ਮਸੀਹ। ਮੈਂ ਪੰਜਾਬ ਕ੍ਰਿਸਚੀਅਨ ਮੂਵਮੈਂਟ ਯੂਥ ਪੰਜਾਬ ਪ੍ਰਧਾਨ ਸੌਰਵ ਮਸੀਹ। ਇਹ ਬੜੀ ਹੀ ਦੁਖਦਾਇਕ ਘਟਨਾ ਜੀ ਜਿਹੜੀ ਪਹਿਲਗਾਮ ਦੇ ਵਿੱਚ ਵਾਪਰੀ ਆ, ਇਹਦੀ ਅਸੀਂ ਕੜੀ ਨਿੰਦਿਆ ਕਰਦੇ ਆ। ਸਾਡਾ ਮਸੀਹ ਭਾਈਚਾਰਾ ਅੱਜ ਇਸ ਥਾਂ ਤੇ ਪਹੁੰਚਿਆ ਵਾ ਔਰ candlemarch ਕੀਤਾ ਆ ਔਰ ਜਿਹੜੇ ਜਿਹਨਾਂ ਦੇ ਦੋਸ਼ੀ ਆ ਉਹਨਾਂ ਨੂੰ ਫਾ- ਜੋ ਵੀ ਆ ਵੱਧ ਤੋਂ ਵੱਧ ਬਣਦੀ ਸਜ਼ਾ ਦਿੱਤੀ ਜਾਵੇ। ਸਾਰਿਆਂ ਨੂੰ ਜੈ ਮਸੀਹ ਜੀ।
मैं दिल से बहुत दुख हैगा, पिछला दिनों में कश्मीर में पहलगाम में जो बेगुनाह बच्चे ਨੂੰ मार देता है, मेरा दिल बहुत दुख से भरा है। Kapurthala pastor welfare association ਦੀ चेयरमैन होकर मैं शहर का तमाम पादरी ਵੱਲੋਂ, तमाम Christian Community ਵੱਲੋਂ मैं ये बताना चाहता हूँ, दो परिवार दुखी है, हम भी उनका साथ दुख में शरीक हूँ। हम उस परिवार के लिए प्रार्थना करते रहेंगे और हमारा इंडियन का प्रधानमंत्री से हमारा रिक्वेस्ट यही है, जल्दी जो गलत काम करते उसको पकड़े, उनको सजा दे दे, ताकि हम मैं मोदी साहब के साथ मैं उम्मीद रखा हूँ वो जल्दी वो काम किया जाए, हमारा दिल खुशी से भर जाए, सबको परमेश्वर बरकत दे दे।
ਹਾਲੇਲੂਇਆ। ਮੈਂ ਪਾਸਟਰ ਰਜਿੰਦਰਪਾਲ ਹਮੀਰਾ ਔਰ ਅੱਜ ਅਸ- ਅਸੀਂ ਬਹੁਤ ਸਾਰੇ ਲੋਕ ਇਸ ਜਗ੍ਹਾ ਤੇ ਸ਼ਹਿਰ ਕਪੂਰਥਲਾ ਵਿੱਚ ਇਕੱਠੇ ਹੋਏ ਆ ਔਰ ਅਸੀਂ ਬੜੇ ਹੀ ਦੁੱਖ ਵਿੱਚ ਇਕੱਠੇ ਹੋਏ ਆ, ਕਿਉਂਕਿ ਕਸ਼ਮੀਰ ਦੇ ਵਿੱਚ ਜਿਹੜਾ ਬਹੁਤ ਵੱਡਾ ਕਾਂਡ ਕੀਤਾ ਗਿਆ ਧਰਮ ਦੇ ਨਾਂ ਤੇ ਲੋਕਾਂ ਨੂੰ ਮਾਰਿਆ ਗਿਆ, ਲੋਕਾਂ ਨੂੰ ਕਹਿ ਸਕਦੇ ਹਾਂ ਕਿ ਉਹਨਾਂ ਦੀਆਂ ਜਾਨਾਂ ਲੈ ਲਈਆਂ ਗਈਆਂ, ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਕਿੰਨੀ ਬਰਾਨੀ ਪਾਈ ਔਰ ਘਰਾਂ ਦੇ ਵਿੱਚ ਕਿੰਨਾ ਵੱਡਾ ਵੱਡਾ ਕਹਿ ਸਕਦੇ ਹਾਂ ਦੁੱਖ ਅੱਜ ਲੋਕਾਂ ਦੇ ਘਰਾਂ ਵਿੱਚ ਹੈ। ਅਸੀਂ ਆਪਣੇ ਹਿੰਦੁਸਤਾਨ, ਅਸੀਂ ਆਪਣੇ ਭਾਰਤ ਨੂੰ ਬਹੁਤ ਸਾਰਾ ਪਿਆਰ ਕਰਦੇ ਹਾਂ ਔਰ ਅਸੀਂ ਸਾਰੇ ਹੀ ਧਰਮਾਂ ਦੇ ਵਾਸਤੇ ਪ੍ਰਾਰਥਨਾ ਕਰਦੇ ਹਾਂ, ਸਾਰੇ ਹੀ ਧਰਮਾਂ ਦੇ ਲੋਕਾਂ ਦੇ ਵਾਸਤੇ ਸੁੱਖ ਸ਼ਾਂਤੀ ਮੰਗਦੇ ਹਾਂ, ਹਮੇਸ਼ਾ ਹੀ ਪ੍ਰਾਰਥਨਾ ਕਰਦੇ ਹਾਂ। ਔਰ ਸਾਡੀ ਪ੍ਰਾਰਥਨਾ ਇਹੀ ਹੈ ਕਿ ਇਨਸਾਨੀਅਤ ਦੇ ਵਿੱਚ ਅਸੀਂ, ਸਾਨੂੰ ਪਰਮੇਸ਼ਰ ਦਾ ਵਚਨ ਸਾਨੂੰ ਇਨਸਾਨੀਅਤ ਸਿਖਾਉਂਦਾ ਹੈ ਔਰ ਅਸੀਂ ਇਨਸਾਨੀਅਤ ਵਿੱਚ ਰਹਿ ਕੇ ਦੂਜੇ ਲੋਕਾਂ ਨੂੰ ਵੀ ਇਨਸਾਨੀਅਤ ਸਿਖਾਉਂਦੇ ਹਾਂ।
ਹਾਲ ਅੱਜ ਅਸੀਂ ਸਾਰੇ ਮਸੀਹ ਭਾਈਚਾਰਾ, ਜੋ ਸਿੱਖ ਧਰਮ, ਮੁਸਲਮਾਨ, ਹਿੰਦੂ ਭਾਈਚਾਰਾ, ਸਾਰਾ ਮਸੀਹ ਭਾਈਚਾਰਾ, ਸਾਰੇ ਇਕੱਠੇ ਹੋਏ ਆ। ਮੈਂ ਇੱਕੋ ਹੀ ਗੱਲ ਕਵਾਂਗੀ ਸ਼੍ਰੀਮਾਨ ਮੋਦੀ ਸਾਹਿਬ ਜੀ ਨੂੰ ਕਿ ਅੱਤਵਾਦ ਨੇ ਆਪਣਾ ਤਾਂ ਅੱਤਵਾਦ ਦਿਖਾਤਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਪਾਕਿਸਤਾਨ ਨੂੰ ਕਿ ਅਸੀਂ ਸਿੱਖ, ਮੁਸਲਮਾਨ, ਮਸੀਹ ਭਾਈਚਾਰਾ, ਹਿੰਦੁਸਤਾਨ, ਹਿੰਦੂ ਸਭ ਇੱਕ ਮੋਤੀ ਦੇ ਪਰੋਏ ਹੋਏ ਆ ਗਾਨੀ ਦੇ ਵਿੱਚ। ਇਹਨਾਂ ਦਾ ਇਕੱਠ ਜੁੱਟ ਇੰਨਾ ਕੁ ਆ ਨਾ ਇੱਕ ਦੂਜੇ ਨਾਲ ਕਿ ਇੱਕ ਮੁੱਠ ਨੂੰ ਕਦੀ ਤੋੜ ਨਹੀਂ ਸਕਦੇ। ਅਸੀਂ ਇਹੀ ਕਵਾਂਗੇ, ਪਾਕਿਸਤਾਨ ਮੁਰਦਾਬਾਦ। ਅੱਤਵਾਦ ਦਾ ਜਿਹੜਾ ਉਹਨੇ ਨੰਗਾ ਨਾਚ ਨੱਚਿਆ ਵਾ ਨਾ, ਇਹ ਸਾਰਾ ਹੀ ਭਾਈਚਾਰਾ ਨੂੰ ਬਹੁਤ ਛੇਤੀ ਜਵਾਬ ਸਾਡੇ ਸ਼੍ਰੀ ਮੋਦੀ ਸਾਹਿਬ ਦੇਣਗੇ, ਬਹੁਤ ਛੇਤੀ। ਕਾਫੀ ਉਹਨਾਂ ਨੇ ਜਿਹੜੇ ਆ ਰੌਂਗਸ ਕਰ ਦਿੱਤੇ ਆ, ਅੱਜ ਐਲਾਨ ਕਰ ਦਿੱਤੇ ਆ ਕਿ ਆਹ ਚੀਜ਼ਾਂ ਖਤਮ ਆ, ਪਾਣੀ ਸਭ ਕੁਝ ਜੋ ਇੱਧਰ ਦੇ ਵੀ ਸਾਰਾ ਕੁਝ ਹੀ ਬੰਦ ਕਰਤਾ। ਪਰ ਅੱਜ ਇੱਕ ਮੈਂ ਹਿੰਦੁਸਤਾਨ ਹੋਣ ਤੇ, ਇੱਕ ਔਰਤ ਹੋਣ ਤੇ ਮੈਨੂੰ ਮਾਣ ਆ ਕਿ ਮੈਂ ਹਿੰਦੁਸਤਾਨ ਦੇ ਵਿੱਚ ਪੈਦਾ ਹੋਈ ਆ, ਜਿੱਥੇ ਕਿ ਸਾਰੇ ਭਾਈਚਾਰਿਆਂ ਨੂੰ ਅਸੀਂ ਇੱਕ ਥਾਂ ਦੇਖਦੇ ਆ, ਕਿਉਂਕਿ ਅੱਤਵਾਦ ਨੇ ਆਪਣਾ ਅੱਤਵਾਦ ਦਿਖਾਇਆ ਕਿ ਅਸੀਂ ਇਹਨਾਂ 'ਚ ਫੁੱਟ ਪਾਵਾਂਗੇ, ਪਰ ਨਹੀਂ, ਅਸੀਂ ਅੱਜ ਵੀ ਸਾਰੇ ਇਕੱਠੇ ਖੜੇ ਆ, ਸਾਡੀ ਇੱਕ ਮੁੱਠੀ ਆ। ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ, ਪਾਕਿਸਤਾਨ ਮੁਰਦਾਬਾਦ। ਮੈਂ ਇਹੀ ਕਹਿੰਦਾ ਸਾਰੇ ਹਿੰਦੁਸਤਾਨ ਭਾਈਚਾਰੇ ਨੂੰ, ਜਿੰਨੇ ਵੀ ਮੇਰੇ ਭੈਣਾਂ ਭਰਾ ਵਾ, ਸਾਰੇ ਅਸੀਂ ਇੱਕ ਇਕੱਠ, ਇੱਕ ਮੁੱਠ ਨਾ ਰਹੀਏ ਕਿ ਸਾਨੂੰ ਕੋਈ ਤੋੜ ਨਾ ਸਕੇ। ਪਾਕਿਸਤਾਨ ਨੂੰ ਸਾਡੇ ਹਿੰਦੁਸਤਾਨ ਦੀ ਸਰਕਾਰ ਸ਼੍ਰੀ ਮੋਦੀ ਸਾਹਿਬ ਨੇ ਬਹੁਤ ਛੇਤੀ ਤੋੜ ਮੂੰਹ ਜਵਾਬ ਦੇਣਾ ਹੈ। ਇੰਨਾ ਹੀ ਕਹਿੰਦਾ, ਬੋਲੇ ਸੋ ਨਿਹਾਲ।
ਅਸੀਂ ਧੰਨਵਾਦੀ ਹਾਂ ਡੀਸੀ ਚੌਂਕ ਦੀ ਸੀਆਈ ਚਰਚ ਦੀ ਸਾਰੀ ਪ੍ਰਬੰਧਕ ਕਮੇਟੀ ਦਾ, ਸਾਡੇ ਪਾਸਟਰ ਸਾਹਿਬਾਨ ਦਾ, ਕਿ ਉਹਨਾਂ ਨੇ ਜੋ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ ਤੋਂ ਟ੍ਰੇਨਿੰਗ ਲੈ ਕੇ ਆਏ ਹੋਏ ਅੱਤਵਾਦੀਆਂ ਨੇ ਸਾਡੇ ਬੱਚਿਆਂ ਦਾ ਕਤਲੇਆਮ ਕੀਤਾ, ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਨ ਵਾਸਤੇ ਅੱਜ ਬਹੁਤ ਹੀ ਵਿਸ਼ਾਲ candlemarch ਜਿਹੜਾ ਇੱਥੋਂ ਚਰਚ ਤੋਂ ਲੈ ਕੇ ਸ਼ਹੀਦ ਭਗਤ ਸਿੰਘ ਚੌਂਕ ਤੱਕ ਰੱਖਿਆ। ਔਰ ਮੈਂ ਸਮਝਦਾ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਇਸ ਘਟਨਾ ਦੇ ਪ੍ਰਤੀ ਬਹੁਤ ਭਾਰੀ ਜਿਹੜਾ ਰੋਸ ਪਾਇਆ ਜਾ ਰਿਹਾ, ਲੋਕ ਬਹੁਤ ਗੁੱਸੇ ਦੇ ਵਿੱਚ ਆ ਔਰ ਲੋਕ ਚਾਹੁੰਦੇ ਆ ਕਿ ਇਸ ਦਾ ਬਦਲਾ ਜਿਹੜਾ ਆ ਉਹ ਜ਼ਰੂਰ ਲਿਆ ਜਾਵੇ। ਔਰ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਨੇ ਪਾਕਿਸਤਾਨ ਦੇ ਨਾਲ ਜੋ ਸਮਝੌਤੇ ਸੀ ਉਹ ਰੱਦ ਕਰਕੇ ਔਰ ਪਾਕਿਸਤਾਨ ਨੂੰ ਜਿਹੜਾ ਅਲੱਗ ਥਲੱਗ ਕਰਤਾ ਦੁਨੀਆ ਦੇ ਵਿੱਚ। ਅੱਜ ਦੁਨੀਆ ਭਰ ਦੇ ਜਿਹੜੇ ਲੋਕ ਆ ਉਹ ਅੱਤਵਾਦ ਦੇ ਵਿਰੁੱਧ ਭਾਰਤ ਨਾਲ ਆ ਕੇ ਖੜ ਗਏ ਆ, ਭਾਵੇਂ ਅਮਰੀਕਾ ਹੋਵੇ, ਯੂਰਪੀਅਨ ਕੰਟਰੀਆਂ ਹੋਣ ਜਾਂ ਕੋਈ ਸਾਊਦੀ ਅਰਬ ਹੋਵੇ ਜਾਂ ਦੁਬਈ ਹੋਵੇ ਜਾਂ ਕੋਈ ਵੀ ਰਸ਼ੀਆ ਹੋਵੇ। ਔਰ ਇਸ ਦੇ ਨਾਲ ਇੱਕ ਦੁਨੀਆ 'ਚ ਮੈਸੇਜ ਚੱਲ ਗਿਆ ਕਿ ਅੱਤਵਾਦ ਕਿਸੇ ਦਾ ਸਕਾ ਨਹੀਂ, ਉਸ ਦਾ ਕੋਈ ਧਰਮ ਨਹੀਂ ਹੁੰਦਾ। ਔਰ ਅਸੀਂ ਆਸ ਕਰਦੇ ਹਾਂ ਮੋਦੀ ਸਾਹਿਬ ਦੇ ਕੋਲੋਂ ਜਿਹੜਾ ਜੋ ਵੀ ਇਹ ਘਟਨਾ ਵਾਪਰੀ ਆ, ਉਹਦਾ ਜਿਹੜੇ ਦੋਸ਼ੀ ਆ, ਉਹਨਾਂ ਨੂੰ ਉਹਨਾਂ ਦੀ ਕਲਪਨਾ ਤੋਂ ਵੱਧ ਸਜ਼ਾ ਦਿੱਤੀ ਜਾਵੇ, ਤਾਂ ਜਿਹੜੇ ਲੋਕਾਂ ਦਾ ਗੁੱਸਾ ਜਿਹੜਾ ਹਿੰਦੁਸਤਾਨ ਦੇ ਲੋਕਾਂ ਦਾ ਉਹ ਸ਼ਾਂਤ ਹੋ ਸਕੇ ਅਤੇ ਗਾਂਹ ਤੋਂ ਕੋਈ ਜੁਰਤ ਨਾ ਕਰੇ ਕਿਸੇ ਬੇਗੁਨਾਹ ਦੇ ਉੱਪਰ ਐਸਾ ਜ਼ੁਲਮ ਕਰਨ ਦੀ।
ਹਜ਼ੂਰ ਸਾਹਿਬ, ਜਿਹੜੀ ਇਹ ਅਮਰਨਾਥ ਯਾਤਰਾ ਆ ਰਹੀ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਜੀ?
ਦੇਖੋ, ਹਿੰਦੁਸਤਾਨ ਦੀ ਸਰਕਾਰ ਬੜੀ ਸਟਰੋਂਗ ਆ। ਅਸੀਂ ਨਾ ਕਿਸੇ ਤੋਂ ਡਰੇ ਆ, ਨਾ ਕਿਸੇ ਤੋਂ ਡਰਨ ਵਾਲੇ ਆ। ਬਿਲਕੁਲ ਸਾਡੇ ਹਰ ਇੱਕ ਧਰਮ ਦੇ ਵਿੱਚ ਸਾਨੂੰ ਆਜ਼ਾਦੀ ਆ ਔਰ ਆਪਣੇ ਵਿਚਰਨ ਦੇ ਵਿੱਚ, ਆਪਣੀ ਯਾਤਰਾ ਕਰਨ ਦੇ ਵਿੱਚ। ਅਮਰਨਾਥ ਯਾਤਰਾ ਜਦੋਂ ਆਊਗੀ, ਉਹਦੀ ਪੂਰੀ ਸੁਰੱਖਿਆ ਕੀਤੀ ਜਾਊਗੀ ਔਰ ਅਸੀਂ ਅਸੀਂ ਇਹ ਪੁਰਜ਼ੋਰ ਅਪੀਲ ਕਰਦੇ ਹਾਂ ਮੋਦੀ ਸਾਹਿਬ ਨੂੰ ਕਿ ਜਿਹੜੇ ਉਸ ਤੋਂ ਪਹਿਲਾਂ ਪਹਿਲਾਂ ਦੋਸ਼ੀਆਂ ਨੂੰ ਜਿਹੜੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।